ਸਤਿ ਸ਼੍ਰੀ ਅਕਾਲ ਜੀ, Khabarwaale TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ parmindersinghjatpuri। KappadChaan program ਤੁਹਾਡੀ ਕਚਹਿਰੀ ਵਿੱਚ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਦਾ KappadChaan program ਕਰਾਂਗੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਭੰਗ ਕਰਨ ਨੂੰ ਲੱਗੇ ਕੁਝ ਸ਼ਰਾਰਤੀ ਤੱਤਾਂ ਦਾ, ਕੁਝ ਅਜਿਹੀਆਂ ਬਾਹਰੀ ਏਜੰਸੀਆਂ ਬਾਰੇ ਚਰਚਾ ਕਰਾਂਗੇ ਕਿ ਆਖਰ ਕੌਣ ਨੇ ਲੋਕ ਉਹ ਜੋ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਕੇ ਆਪਣਾ ਲਾਹਾ ਚੁੱਕ ਰਹੇ ਨੇ, ਆਖਰ ਕੌਣ ਨੇ? ਕਿਉਂਕਿ ਭਾਵੇਂ ਕਿ ਪਿਛਲੇ ਦਿਨੀ ਜਿਹੜੀਆਂ ਘਟਨਾਵਾਂ ਵਾਪਰੀਆਂ, ਗੈਂਗਸਟਰਵਾਦ ਦੀਆਂ, ਫਿਰੌਤੀਆਂ ਲੈਣੀਆਂ, ਜਿਹੜੀਆਂ ਸੁਪਾਰੀ ਲੈ ਕੇ ਬੰਦੇ ਮਾਰਨੇ, ਸੁਪਾਰੀ ਕਿਲਰ ਦੀਆਂ ਘਟਨਾਵਾਂ ਤਾਂ ਸਾਹਮਣੇ ਆਈਆਂ ਨੇ ਫਿਰੌਤੀਆਂ ਦੀਆਂ, ਪਰ ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਲੋਕ ਫੜੇ ਗਏ ਤੇ ਔਰ ਉਹਨਾਂ ਦੇ ਪਿੱਛੇ ਜਿਹੜਾ ਗੈਂਗਸਟਰ ਜਿਹੜਾ ਕਨੈਕਸ਼ਨ ਆ, ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਹੈਗੇ ਆ ਲੋਕ, ਉਹ ਲੋਕ ਜਿਹੜੇ ਹੈਗੇ ਆ ਉਹ ਨਿਕਲੇ ਨੇ, ਉਹਨਾਂ ਦਾ ਹੱਥ ਨਿਕਲਿਆ ਜਿਹੜੇ ਕਿ ਫਿਰੌਤੀਆਂ ਲੈਂਦੇ ਸੀ। ਪਰ ਪਿਛਲੇ ਹਫ਼ਤੇ ਮੋਗਾ ਜ਼ਿਲ੍ਹੇ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ, ਉਹ ਪ੍ਰਵਾਸੀ ਮਜ਼ਦੂਰਾਂ ਤੇ ਫਾਇਰਿੰਗ ਕਰਨ ਦੀ ਆ। ਉਹਨਾਂ ਦੇ ਨਾਲ ਜਿਹੜਾ ਵੱਡਾ ਸਵਾਲ ਖੜਾ ਹੁੰਦਾ, ਉਹ ਫਾਇਰਿੰਗ ਤੇ ਉਹਨਾਂ ਨੂੰ, ਪ੍ਰਵਾਸੀ ਮਜ਼ਦੂਰਾਂ ਨੂੰ ਜ਼ਖਮੀ ਕਰ ਦਿੱਤਾ ਗਿਆ, ਕਿਉਂਕਿ ਪੰਜਾਬ ਦੇ ਵਿੱਚ ਇੱਕ ਅਜਿਹਾ ਮਾਹੌਲ ਬਣਾਇਆ ਜਾਵੇ ਤਾਂ ਕਿ ਉਹ ਜਿਹੜੇ ਲੋਕਾਂ ਨੂੰ ਜਿਹੜੀਆਂ ਚੋਣਾਂ ਦੇ ਦਿਨਾਂ ਦੇ ਵਿੱਚ ਫਾਇਦਾ ਕਿਸ ਨੂੰ ਮਿਲੇਗਾ। ਕਿਉਂਕਿ ਆਖਰ ਹੁਣ ਪੰਜਾਬ ਪੁਲਿਸ ਤੇ ਵੀ ਜਿਹੜਾ ਹੈਗਾ ਵੱਡਾ ਸਵਾਲੀਆ ਚਿੰਨ੍ਹ ਲੱਗ ਗਿਆ ਹੈ ਕਿ ਉਹਨਾਂ ਲੋਕਾਂ ਨੂੰ ਵੀ ਨੰਗੇ ਕਰੇ ਜਿਹੜੇ ਲੋਕ ਇਹਨਾਂ ਦੇ ਪਿੱਛੇ ਜਿਹੜੇ ਲੱਗੇ ਹੋਏ ਨੇ। ਆਖਰ ਕੀ ਕੋਈ ਪੋਲੀਟੀਕਲ ਪਾਰਟੀ ਦੇ ਵਿਸ਼ੇਸ਼ ਬੰਦੇ ਤਾਂ ਨਹੀਂ ਜਿਹੜੇ ਕਿ ਉਹਨਾਂ ਵਿਦੇਸ਼ ਬੈਠੇ ਗੈਂਗਸਟਰਾਂ ਰਾਹੀਂ ਜਿਹੜਾ ਆਪਣਾ ਪੈਸਾ ਲਾ ਕੇ ਇਹ ਜਿਹੜਾ ਹੈਗਾ ਕੰਮ ਕਰਵਾ ਰਹੇ ਨੇ ਤਾਂ ਕਿ ਉਹਨਾਂ ਨੂੰ ਚੋਣਾਂ ਦੇ ਵਿੱਚ ਫਾਇਦਾ ਮਿਲ ਸਕੇ। ਤੁਹਾਨੂੰ ਯਾਦ ਹੋਵੇਗਾ ਕਿ 2017 ਦੇ ਵਿੱਚ ਵੀ ਘਟਨਾ ਵਾਪਰੀ ਸੀ, ਜਦੋਂ ਕਿ ਇਲੈਕਸ਼ਨ ਦੇ ਵਿੱਚ 2017 ਦੀ ਸੀ, ਮੌੜ ਬੰਬ ਧਮਾਕਾ ਹੋਇਆ ਸੀ, ਜਿਸ ਦੇ ਵਿੱਚ ਮਾਸੂਮਾਂ ਦੀ ਮੌਤ ਹੋ ਗਈ ਸੀ। ਖੇਡ ਰਹੇ ਸੀ ਛੋਟੇ ਛੋਟੇ ਦੋ ਚਾਰ ਬੱਚੇ ਤੇ ਔਰ ਲੋਕਾਂ ਦਾ ਵੀ ਨੁਕਸਾਨ ਹੋਇਆ ਸੀ। ਪਰ ਉਹਦੀ ਜਾਂਚ ਭਾਵੇਂ ਠੰਡੇ ਬਸਤੇ ਵਿੱਚ ਅਜੇ ਚੱਲ ਰਹੀ ਆ, ਪਰ ਕਿਉਂਕਿ ਉਸ ਬੰਬ ਧਮਾਕੇ ਦੀਆਂ ਜਿਹੜੀਆਂ ਜਾਂਚ ਏਜੰਸੀ ਨੂੰ ਪੈੜਾਂ ਜਿਹੜੀਆਂ ਮਿਲੀਆਂ ਸਨ, ਉਹ ਇੱਕ ਜਿਹੜਾ ਡੇਰਾ ਸੱਚਾ ਸੌਦਾ ਵੱਲ ਨੂੰ ਜਾਂਦੀਆਂ ਮਿਲੀਆਂ ਸਨ। ਭਾਵੇਂ ਕਿ ਇੱਕ ਪਾਵਰਫੁੱਲ ਡੇਰਾ ਵਾ, ਕਿਉਂਕਿ ਉਸ ਡੇਰੇ ਤੇ ਵੀ ਇੱਕ ਵੱਡੀ ਪਾਰਟੀ ਦਾ ਸਿਰ ਤੇ ਹੱਥ ਆ। ਪਰ ਹੁਣ ਆਪਾਂ ਅੱਜ ਦੀ ਗੱਲ ਕਰੀਏ, ਹੁਣ ਵੀ ਜਿਹੜੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਪੰਜਾਬ ਦੇ ਵਿੱਚ, ਕਿਉਂਕਿ 2027 ਦੀਆਂ ਚੋਣਾਂ ਲਈ ਸਾਰੀਆਂ ਪਾਰਟੀਆਂ ਆਪੋ ਆਪਣੇ ਜਿਹੜੇ ਹੈਗੇ ਆ ਪਲੇਟਫਾਰਮ ਤਿਆਰ ਕਰਕੇ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਨੇ। ਪਰ ਆਪਾਂ ਮੋਗੇ ਦੀ ਘਟਨਾ ਵੱਲ ਫੇਰ ਮੁੜਦੇ ਹਾਂ ਕਿ ਆਖਰ ਉਹ ਉਧਰ ਨੂੰ ਤਾਂ ਨਹੀਂ ਲਿਜਾਣਾ ਚਾਹੁੰਦੇ, ਜਿਵੇਂ ਕਿ ਪ੍ਰਵਾਸੀ ਮਜ਼ਦੂਰਾਂ ਤੇ ਪੰਜਾਬੀਆਂ ਦਾ ਆਪਸ ਵਿੱਚ ਪਾੜਾ ਤਾਂ ਨਹੀਂ ਪਵਾਉਣਾ ਚਾਹੁੰਦੇ, ਜਿਹੜੇ ਕਿ ਲੋਕ ਇੱਕ ਉਸ ਨਾਅਰੇ ਦਾ, ਜਿਹੜੇ ਕਿ ਕਿਉਂਕਿ ਕੁਝ ਗਰੁੱਪਾਂ ਵੱਲੋਂ ਜਿਹੜਾ ਇੱਕ ਨਾਅਰਾ ਦਿੱਤਾ ਗਿਆ ਸੀ, ਪ੍ਰਵਾਸੀਆਂ ਨੂੰ ਬਾਹਰ ਕੱਢੋ, ਕਿਉਂਕਿ ਆਖਰ ਪ੍ਰਵਾਸੀਆਂ ਨੂੰ ਬਾਹਰ ਕਿਉਂ ਕੱਢਿਆ ਜਾਵੇ? ਕਿਉਂਕਿ ਪੰਜਾਬੀ ਕੰਮ ਕਰਕੇ ਨਹੀਂ ਰਾਜੀ, ਪੰਜਾਬੀ ਵਿਦੇਸ਼ਾਂ ਵਿੱਚ ਚਲੇ ਗਏ। ਪੰਜਾਬੀਆਂ ਨੂੰ, ਜਿਹੜੇ ਪੰਜਾਬੀ ਨੌਜਵਾਨਾਂ ਨੂੰ, ਬਹੁਤ ਸਾਰਿਆਂ ਨੂੰ ਡਰ ਲੱਗਦਾ ਆਪਣੇ ਖੇਤੀ ਦਾ ਕੰਮ ਕਰਨ ਲਈ, ਜਿਸ ਕਰਕੇ ਪ੍ਰਵਾਸੀ ਮਜ਼ਦੂਰਾਂ ਦੇ ਸਿਰ ਤੇ ਖੇਤੀ ਇੰਡਸਟਰੀ ਅੱਜ ਦੀ ਖੜ੍ਹੀ ਆ। ਚਾਹੇ ਚੌਲਾਂ ਝੋਨੇ ਦਾ ਸੀਜ਼ਨ ਲਾ ਲਓ, ਚਾਹੇ ਕਣਕ ਦਾ, ਵੀਟ ਦਾ ਸੀਜ਼ਨ ਲਾ ਲਓ, ਤੇ ਚਾਹੇ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਫੈਕਟਰੀਆਂ ਦੇ ਜਿਹੜੇ ਜਿੱਥੇ ਕਿ ਪੰਜਾਬ ਦਾ ਜਿਹੜਾ ਇਕੋਨਮੀ ਜਿਹੜੀ ਖੜ੍ਹੀ ਆ ਇੰਡਸਟਰੀ ਦੇ, ਜਿੱਥੇ ਕਿ ਬਹੁਤ ਸਾਰੇ ਰੁਜ਼ਗਾਰ ਦੇ ਮੁਹੱਈਆ ਪੈਦਾ ਹੁੰਦੇ ਨੇ, ਉੱਥੇ ਵੀ ਮਜ਼ਦੂਰ ਜਿਹੜਾ ਪ੍ਰਵਾਸੀ ਦਾ ਬਹੁਤ ਵੱਡੀ ਗਿਣਤੀ ਵਿੱਚ ਪ੍ਰਵਾਸੀ ਮਜ਼ਦੂਰ ਕੰਮ ਕਰ ਰਿਹਾ ਹੈ। ਪਰ ਕੀ ਉਹ ਲੋਕ ਜਿਹੜੇ ਹੈਗੇ ਆ ਇਹ ਪੰਜਾਬ ਦੇ ਵਿੱਚ ਇਹ ਦੰਗੇ ਭੜਕਾਉਣਾ ਤਾਂ ਨਹੀਂ ਚਾਹੁੰਦੇ? ਕਿਉਂਕਿ ਪ੍ਰਵਾਸੀ ਮਜ਼ਦੂਰਾਂ ਤੇ ਫਾਇਰਿੰਗ ਕਰਨ ਦਾ ਜਿਹੜਾ ਮਨਸੂਬਾ ਇਹੋ ਹੀ ਜਾਪਦਾ ਹੈ, ਕਿਉਂਕਿ ਭਾਵੇਂ ਹੁਣ ਮੋਗਾ ਪੁਲਿਸ ਨੇ ਉਹਨਾਂ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ, ਪਰ ਮੋਗਾ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਵੀ, ਐਸਐਸਪੀ ਨੇ ਵੀ ਉਹਦਾ ਕਨੈਕਸ਼ਨ ਜਿਹੜਾ ਹੈਗਾ ਬਾਹਰ ਵਿਦੇਸ਼ ਵਿੱਚ ਦੱਸਿਆ ਗਿਆ। ਆਖਰ ਕਿਉਂ ਉਹ ਪੰਜਾਬ ਦੇ ਜਿਹੜੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਜਿਹੜਾ ਹੈਗਾ ਇਹ ਜਿਹੀਆਂ ਘਟਨਾ ਨੂੰ ਜਿਹੜਾ ਅੰਜਾਮ ਦਿੰਦੇ ਨੇ? ਵੱਡਾ ਸਵਾਲ ਖੜ੍ਹਾ ਹੁੰਦਾ ਹੈ ਪੰਜਾਬ ਪੁਲਿਸ ਤੇ ਵੀ, ਆਖਰ ਪੰਜਾਬ ਪੁਲਿਸ ਪੂਰਾ ਸਪਸ਼ਟ ਜਿਹੜਾ ਇਹਨਾਂ ਨੂੰ ਨੰਗਾ ਕਿਉਂ ਨਹੀਂ ਕਰ ਰਹੀ? ਕਿਉਂਕਿ ਉਹ ਲੋਕ ਨੇ ਜਿਹੜਾ ਪੰਜਾਬ ਦੀ ਸਥਿਤੀ ਨੂੰ, ਜਿਹੜਾ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਕੇ ਜਿਹੜਾ ਹੈਗਾ ਇਹ ਚੋਣਾਂ ਦੇ ਦਿਨਾਂ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਕਰਕੇ ਕਿਸ ਪਾਰਟੀ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੇ ਨੇ, ਉਹਨਾਂ ਦੀ ਪਹਿਚਾਣ ਦੀ ਜ਼ਰੂਰ ਲੋੜ ਹੈ, ਪਹਿਚਾਣ ਕਰਨ ਦੀ। ਕਿਉਂਕਿ ਜੇਕਰ ਪ੍ਰਵਾਸੀ ਮਜ਼ਦੂਰਾਂ ਔਰ ਪੰਜਾਬੀਆਂ ਦੇ ਵਿੱਚ ਇਹ ਵਿਵਾਦ ਖੜ੍ਹਾ ਹੋ ਗਿਆ, ਕਿਉਂਕਿ ਫੇਰ ਜਿਹੜਾ ਬਹੁਤ ਸਾਰਾ ਨੁਕਸਾਨ ਹੋਵੇਗਾ, ਕਿਉਂਕਿ ਪੰਜਾਬ ਨੇ ਪਹਿਲਾਂ ਹੀ 1984 ਦੇ ਵਿੱਚ ਬਹੁਤ ਵੱਡਾ ਨੁਕਸਾਨ ਜਿਹੜਾ ਝੱਲਿਆ ਵਾ, ਇਕੱਲਾ ਜਾਨੀ ਮਾਲੀ ਨਹੀਂ ਔਰ ਬਹੁਤ ਸਾਰਾ ਜਿਹੜਾ ਇਕੋਨਮੀ ਦਾ ਜਿਹੜਾ ਹਜੇ ਤੱਕ ਪੰਜਾਬ ਉੱਠਿਆ ਨਹੀਂ ਔਰ ਦਰਦ ਵੀ ਜਿਹੜੇ ਹੈਗੇ ਆ, ਜ਼ਖਮ ਵੀ ਧਾਰਮਿਕ ਤੌਰ ਤੇ ਵੀ, ਆਸਥਿਕ ਤੌਰ ਤੇ ਵੀ ਜਿਹੜੇ ਹੈਗੇ ਆ ਤੇ ਔਰ ਆਰਥਿਕ ਤੌਰ ਤੇ ਵੀ ਜਿਹੜੇ ਹੈਗੇ ਆ ਟੁੱਟਿਆ ਹੋਇਆ ਪੰਜਾਬ, ਅਜੇ ਤੱਕ ਜ਼ਖਮ ਪੰਜਾਬ ਦੇ ਅੱਲੇ ਨੇ। ਪਰ ਇਹਨਾਂ ਨੂੰ ਜਿਹੜਾ ਨੰਗੇ ਕਰਨ ਦੀ ਬਹੁਤ ਜ਼ਰੂਰਤ ਆ ਪੰਜਾਬ ਪੁਲਿਸ ਨੂੰ ਵੀ ਉਹ ਲੋਕ ਕਿਹੜੇ ਨੇ ਜਿਹੜੇ ਕਿ ਅਜਿਹਾ ਪਾੜਾ ਪਾਉਣਾ ਚਾਹੁੰਦੇ ਨੇ ਪ੍ਰਵਾਸੀ ਮਜ਼ਦੂਰਾਂ ਔਰ ਪੰਜਾਬੀਆਂ ਦੇ ਵਿੱਚ। ਆਓ ਤੁਹਾਨੂੰ ਮੋਗਾ ਦੇ ਐਸਐਸਪੀ ਦਾ ਵੀ ਦਾਅਵਾ ਦਿਖਾਉਣੇ ਆ ਕਿ ਉਹਨਾਂ ਨੇ ਜਿਹੜੇ ਬੰਦੇ ਫੜੇ ਨੇ ਪ੍ਰਵਾਸੀ ਮਜ਼ਦੂਰਾਂ ਤੇ ਫਾਇਰਿੰਗ ਕਰਨ ਵਾਲੇ, ਉਹ ਕੀ ਕਹਿੰਦੇ ਨੇ।
ਪਿਛਲੇ ਦਿਨੀਂ ਮੋਗੇ ਜ਼ਿਲ੍ਹੇ ਦੇ ਜ਼ੀਰਾ ਰੋਡ ਦੇ ਉੱਤੇ ਇੱਕ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਤਿੰਨ ਬਾਈਕ ਸਵਾਰ ਅਣਪਛਾਤੇ ਦੋਸ਼ੀਆਂ ਵੱਲੋਂ ਮਾਈਗ੍ਰੈਂਟ ਲੇਬਰਸ ਦੇ ਉੱਤੇ ਗੋਲੀਆਂ ਚਲਾਈ ਗਈ ਸੀਗੀਆਂ। ਇਸ ਪੂਰੇ ਮਾਮਲੇ ਨੂੰ ਬੜੀ ਗੰਭੀਰਤਾ ਨਾਲ ਲੈਂਦੇ ਹੋਏ ਮੋਗਾ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਜਿਹੜੀਆਂ ਬਣਾਈ ਗਈਆਂ। ਇਸ ਤੋਂ ਇਲਾਵਾ ਕਾਊਂਟਰ ਇੰਟੈਲੀਜੈਂਸ ਪੰਜਾਬ ਯੂਨਿਟ ਦਾ ਵੀ ਇਹਦੇ ਵਿੱਚ ਪੂਰਾ ਸਪੋਰਟ ਸੀ। ਆ ਪੂਰਾ ਆਪਰੇਸ਼ਨ ਜਿਹੜਾ ਹੈ SPD Moga, DSP D Moga, DSP city, incharge CIA ਤੇ ਐਸਐਚਓ ਥਾਣਾ ਸਦਰ ਦੀ ਟੀਮ ਜਿਹੜੀ ਹੈ ਉਹ ਬਣਾਈ ਗਈ ਸੀ ਇਹਨਾਂ ਦੀ ਸੁਪਰਵਿਜ਼ਨ ਹੇਠ। ਉਸ ਤੋਂ ਬਾਅਦ ਜਿਹੜੇ ਦੋਸ਼ੀ ਹੈਗੇ ਨੇ, ਉਹਨਾਂ ਦੀ ਤਿੰਨਾਂ ਦੀ ਪਛਾਣ ਕਰ ਲਿੱਤੀ ਗਈ ਸੀ।
ਅੱਜ ਪੁਲਿਸ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਮਾਰਨਿੰਗ ਦੇ ਟਾਈਮ ਕਿ ਉਹੀ ਜਿਹੜੇ ਦੋਸ਼ੀ ਹੈਗੇ, ਜਿਹੜੇ ਆਪਣੇ ਸਾਡੇ ਉਹ ਮੁਕੱਦਮੇ ਦੇ ਵਿੱਚ ਵਾਂਟਡ ਨੇ, ਉਹ ਇਸ ਰੋਡ ਤੇ ਸ਼ੱਕੀ ਹਾਲਤ ਦੇ ਵਿੱਚ ਘੁੰਮ ਰਹੇ ਨੇ, ਉਹਨਾਂ ਦੇ ਕੋਲ ਅਸਲੇ ਵੀ ਨੇ ਤੇ ਉਹ ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇ ਸਕਦੇ ਨੇ। ਜਦੋਂ ਉਹਨਾਂ ਨੂੰ ਇੱਥੇ ਮੌਕੇ ਤੇ ਇੰਟਰਸੈਪਟ ਕੀਤਾ ਗਿਆ, ਉਹਨਾਂ ਨੇ ਭੱਜਣ ਦੇ ਲਈ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਸਟਾਰਟ ਕਰ ਦਿੱਤੀ। ਪੁਲਿਸ ਟੀਮ ਨੇ ਆਪਣੇ ਸੈਲਫ ਡਿਫੈਂਸ ਲਈ ਜਵਾਬੀ ਕਾਰਵਾਈ ਜਦੋਂ ਕੀਤੀ ਤੇ ਇੱਕ ਦੋਸ਼ੀ ਦੇ ਲੈਗ ਸ਼ਾਟ ਇੰਜਰੀ ਹੋਈ ਹੈ, ਉਹਦੇ ਦੋ ਗੋਲੀਆਂ ਜਿਹੜੀ ਹੈ ਲੈਗ ਤੇ ਲੱਗੀ ਹੈ, ਉਹਨੂੰ ਐਪਰੀਹੈਂਡ ਕੀਤਾ ਗਿਆ ਮੌਕੇ ਤੇ। ਦੂਜਾ ਦੋਸ਼ੀ ਹੈ, ਉਹਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ, ਉਹਨੂੰ ਵੀ ਮੌਕੇ ਤੇ ਚੇਜ਼ ਕਰਕੇ ਫੜ ਲਿਆ ਗਿਆ ਹੈ। ਇਹਨਾਂ ਦੋਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ, ਜਿੱਥੇ ਇਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ ਤੇ ਕੰਡੀਸ਼ਨ ਇਹਨਾਂ ਦੀ ਸਟੇਬਲ ਹੈਗੀ ਹੈ।
ਇਹਨਾਂ ਕੋਲੋਂ ਕੁਝ ਅਸਲਾ ਵੀ ਬਰਾਮਦ ਹੋਇਆ ਹੈ, ਜਿਵੇਂ ਇਹਨਾਂ ਵੱਲੋਂ ਵੀ ਪੁਲਿਸ ਤੇ ਹਮਲਾ ਕੀਤਾ ਗਿਆ?
ਇਹਨਾਂ ਦੋਨਾਂ ਕੋਲ ਹੀ 30 ਬੋਰ ਦੀ ਜਿਹੜੀ ਪਿਸਟਲ ਹੈਗੀ ਹੈ ਉਹ ਸੀਗੀ, ਜਿਨ੍ਹਾਂ ਤੋਂ ਇਹਨਾਂ ਨੇ ਫਾਇਰ ਕੀਤਾ ਹੈ। ਮੌਕੇ ਤੇ ਚਾਰ ਜਿਹੜੇ ਹੈ ਉਹ ਖੋਲ ਵੀ ਮਿਲੇ ਹੈ ਸਾਨੂੰ ਬੁਲੇਟਸ ਦੇ, ਇੱਕ ਲਾਈਵ ਰਾਉਂਡ ਵੀ ਮਿਲਿਆ ਹੈ, ਇੱਕ ਮੋਟਰਸਾਈਕਲ ਵੀ ਬਰਾਮਦ ਹੋਇਆ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਯੂਜ਼ ਕੀਤਾ ਸੀ।
ਤੇ ਕਿਸੇ ਗੈਂਗ ਨਾਲ ਵੀ ਸੰਬੰਧਿਤ ਸੀ?
ਇਸ ਜਿਹੜਾ ਸਾਰਾ ਕੰਮ ਹੈ ਉਹ ਕੋਈ ਬਾਹਰ ਫੋਰਨ ਬੇਸਡ ਹੈਂਡਲਰ ਹੈ ਇਹਨਾਂ ਦਾ, ਜਿਹਦੇ ਕਹਿਣ ਤੇ ਇਹਨਾਂ ਨੇ ਆਹ ਸਾਰਾ ਕੰਮ ਐਗਜ਼ੀਕਿਊਟ ਕੀਤਾ ਸੀ ਤੇ ਇਹਨਾਂ ਦਾ ਮਕਸਦ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਤੇ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਾਉਣ ਦਾ ਸੀ।
ਜੇ ਗੱਲ ਕਰੀਏ ਅਸਲੇ ਦੀ, ਇਹ ਅਸਲਾ ਉਹੀ ਸੀ ਜੇ ਪਹਿਲਾਂ ਇਹਨਾਂ ਨੇ ਹਮਲਾ ਕੀਤਾ ਸੀ?
ਹਾਂਜੀ, ਆਹ ਉਹੀ ਅਸਲਾ ਹੈ। ਬਾਕੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਇਹਦੇ ਵਿੱਚ ਪੂਰੀ ਚੱਲ ਰਹੀ ਹੈ।
ਇਹ ਸੀ ਮੋਗਾ ਪੁਲਿਸ ਦੇ ਐਸਐਸਪੀ ਦੀ ਜਿਹੜੀ ਹੈਗੀ ਆ ਵਾਈਟ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਕੱਲ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਕੱਪੜਛਾਨ ਪ੍ਰੋਗਰਾਮ ਲੈ ਕੇ ਹਾਜ਼ਰ ਹੋਊਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।